ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਆਪਾਂ ਪੰਜਾਬ ਦੀਆਂ ਨਹਿਰਾਂ ਦੇ ਵੱਖ-ਵੱਖ ਤੁਹਾਨੂੰ ਵਿਊ ਦਿਖਾਉਂਦੇ ਹਾਂ, ਉਸੇ ਤਰ੍ਹਾਂ ਅੱਜ ਤੁਹਾਨੂੰ ਲਹਿੰਦੇ ਪੰਜਾਬ ਦੀ ਇੱਕ ਨਹਿਰ ਦਾ ਖੂਬਸੂਰਤ ਵਿਊ ਦਿਖਾ ਰਹੇ ਹਾਂ। ਦੋਸਤੋ, ਸੁਲੇਮਾਨਕੀ ਹੈੱਡ ਦੇ ਵਿੱਚੋਂ ਦੋ ਨਹਿਰਾਂ ਨਿਕਲਦੀਆਂ ਨੇ। ਇੱਕ ਸਾਦਕੀ ਨਹਿਰ, ਜਿਸ ਦਾ ਅਕਸਰ ਹੀ ਬਜ਼ੁਰਗ ਗੱਲਾਂ ਬਾਤਾਂ ਦੇ ਵਿੱਚ ਜ਼ਿਕਰ ਕਰਦੇ ਰਹਿੰਦੇ ਨੇ, ਜੋ ਤਕਰੀਬਨ ਸਰਹੱਦ ਦੇ ਨਜ਼ਦੀਕ ਦੀ ਲੰਘਦੀ ਹੈ, ਤੇ ਦੂਸਰੀ ਫੋੜਵਾ ਕਨਾਲ। ਸਾਦਕੀ ਕਨਾਲ ਵੱਡੀ ਆ ਤੇ ਜਿਹੜੀ ਫੋੜਵਾ ਕਨਾਲ ਹੈ, ਇਹ ਥੋੜ੍ਹੀ ਛੋਟੀ ਆ। ਫੋੜਵਾ ਕਨਾਲ ਅੰਗਰੇਜ਼ ਅਫਸਰ ਦੇ ਨਾਮ ਤੇ ਬਣੀ ਸੀ ਤੇ ਤਕਰੀਬਨ 1924 ਦੇ ਵਿੱਚ ਇਹ ਨਹਿਰ ਬਣੀ ਆ। ਸਾਦਕੀ ਕਨਾਲ ਨਵਾਬ ਸੂਬਾ ਸਾਦਕ, ਜੋ ਰਿਆਸਤ ਬਹਾਵਲਪੁਰ ਦੇ ਸਨ, ਉਹਨਾਂ ਦੇ ਨਾਮ ਤੇ ਬਣੀ ਸੀ। ਜੋ ਦੋਸਤੋ ਆਪਾਂ ਇਸ ਸਮੇਂ ਵਿਊ ਦੇਖ ਰਹੇ ਹਾਂ, ਦੋਸਤੋ, ਇਸ ਨੂੰ ਖੁਆਰਿਆਂ ਵਾਲੀ ਝਾਲ ਜਾਂ ਬੱਸ ਸਟੈਂਡ ਖੁਆਰਿਆਂ ਵਾਲੀ ਵੀ ਕਿਹਾ ਜਾਂਦਾ ਹੈ। ਤੇ ਦੋਸਤੋ, ਇਸ ਤੇ ਜੋ ਜਿੰਨੀ ਆਬਾਦੀ ਆ, ਉਹ ਬੋਦਲਿਆਂ ਦੀ ਆਬਾਦੀ ਆ ਤਕਰੀਬਨ। ਤੇ ਇਸ ਦੇ ਜਿਹੜੇ ਨੇੜਲੇ ਪਿੰਡ ਨੇ ਦੋਸਤੋ, ਅੱਕਾਂ ਵਾਲੀ, ਗਿਰੀਆਬਾਦ, ਕਾਹਨਾ, ਚੱਕ ਚਾਂਗੀ, ਚੱਕ ਖੁਆਰੇ, ਇਹ ਪਿੰਡ ਨਜ਼ਦੀਕ ਲੱਗਦੇ ਨੇ। ਤੇ ਦੋਸਤੋ, ਇਹ ਸਾਨੂੰ ਵੀਡੀਓ ਲਹਿੰਦੇ ਪੰਜਾਬ ਤੋਂ ਵੀਰ ਨਸੀਰ ਜੋਈਆ ਜੀ, ਉਹਨਾਂ ਨੇ ਭੇਜੀ ਸੀ ਤੇ ਸੋਚਿਆ ਕਿ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰੀਏ। ਤੇ ਦੋਸਤੋ, ਇਹ ਵੀਡੀਓ ਤੁਸੀਂ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਦਿਖਾਇਆ ਜੇ, ਹੋ ਸਕਦਾ ਕਿ ਉਹਨਾਂ ਦੀਆਂ ਕੋਈ ਯਾਦਾਂ ਇਹਨਾਂ ਨਹਿਰਾਂ ਦੇ ਨਾਲ ਜੁੜੀਆਂ ਹੋਣ, ਕਦੇ ਉਹਨਾਂ ਨੇ ਵੀ ਇੱਥੇ ਸਫ਼ਰ ਕੀਤਾ ਹੋਵੇ ਇਹਨਾਂ ਪੁਲਾਂ ਦੇ ਉੱਪਰ ਦੀ। ਤੇ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਲਾਜ਼ਮੀ ਕਰਿਓ।